ਚੰਡੀਗੜ੍ਹ ਦੇ ਵਿੱਚ ਸੀਐਮ ਭਗਵੰਤ ਮਾਨ ਅੱਜ ਸੰਤ ਸਮਾਜ ਨੂੰ ਜਿਹੜਾ ਕਿ ਮਿਲਣਗੇ। ਤਾਂ ਇਹ ਮੀਟਿੰਗ ਮੁੱਖ ਮੰਤਰੀ ਦੇ ਨਿਵਾਸ ਸਥਾਨ ਤੇ, ਆਵਾਸ ਸਥਾਨ ਤੇ, ਯਾਨੀ ਕਿ ਉਹਨਾਂ ਦੇ ਰਹਾਇਸ਼ ਤੇ ਹੋਵੇਗੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਤਾਬਦੀ ਸਮਾਗਮਾਂ ਦੇ ਸੰਬੰਧੀ ਇਹ ਮੀਟਿੰਗ ਰੱਖੀ ਗਈ ਹੈ। ਤਿਆਰੀਆਂ ਨੂੰ ਅੰਤਿਮ ਰੂਪ ਦੇਣ ਦੇ ਲਈ ਮੁੱਖ ਮੰਤਰੀ ਨਿਵਾਸ ਤੇ ਜਿਹੜੀ ਹੈ ਮੀਟਿੰਗ ਕੀਤੀ ਜਾਣੀ ਹੈ। ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਆਗੂ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਤਾਂ ਸਮਾਗਮਾਂ ਦੀ ਰੂਪਰੇਖਾ ਬਾਰੇ ਵੀ ਜਿਹੜੀ ਹੈ ਵਿਚਾਰ ਚਰਚਾ ਕੀਤੀ ਜਾਏਗੀ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਚੰਡੀਗੜ੍ਹ ਸੀਐਮ ਭਗਵੰਤ ਮਾਨ ਦੀ ਰਹਾਇਸ਼ ਤੇ ਅੱਜ ਜਿਹੜੇ ਸੀਐਮ ਭਗਵੰਤ ਮਾਨ ਸੰਤ ਸਮਾਜ ਨੂੰ ਮਿਲਣਗੇ। ਮੀਟਿੰਗ ਮੁੱਖ ਤੌਰ ਤੇ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਉਸ ਦੇ ਸਮਾਗਮਾਂ ਨੂੰ ਲੈ ਕੇ ਵਿਸ਼ੇਸ਼ ਚਰਚਾ ਕਰਨਗੇ, ਵਿਚਾਰ ਚਰਚਾ ਕਰਨਗੇ ਅਤੇ ਜੋ ਕਿ ਰੱਖੇ ਗਏ ਪ੍ਰੋਗਰਾਮ ਨੇ, ਜਿਹੜੇ ਕਿ ਰਾਜ ਪੱਧਰੀ ਪ੍ਰੋਗਰਾਮ ਨੇ, ਉਹਨਾਂ ਨੂੰ ਅੰਤਿਮ ਰੂਪ ਦੇਣ ਦੇ ਲਈ ਇਹ ਵਿਚਾਰ ਚਰਚਾ ਜਿਹੜੀ ਹੈ ਸੀਐਮ ਭਗਵੰਤ ਮਾਨ ਵੱਲੋਂ ਕੀਤੀ ਜਾਣੀ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ।